ਦੀਦੀ, ਤੁਸੀਂ ਉੱਠ ਵੀ ਗਏ ਆ? ਤੁਸੀਂ ਸੁੱਤੇ ਰਹਿਣਾ, ਤੁਸੀਂ ਕਦੋਂ ਉੱਠ ਗਏ ਆ?
ਨਹੀਂ, ਜਿੰਨਾ ਤੂੰ ਖੜਾਕ ਕਰਨ ਡਈ ਆ ਤੇ ਉੱਠਣਾ ਹੀ, ਹੋਰ ਕੀ ਕਰਨਾ ਸੀ?
ਖੜਾਕ ਕਿੱਥੇ ਕਰਨ ਡਈ ਮੈਂ ਤੇ ਉਹ ਲੱਗੀ ਸੀ ਚਾਹ ਵਾਲਾ ਤਸਲਾ ਜਿਹਾ ਲਾਉਣ ਤੇ ਉਹ ਡਿੱਗ ਗਿਆ ਉਤੋਂ।
ਤੇ ਹੁਣੇ ਚਾਹ ਬਣਾ ਕੇ ਕੀ ਕਰਨੀ ਆ ਰੁਪਿੰਦਰ?
ਦੀਦੀ, ਟਾਈਮ ਬੜਾ ਹੋ ਗਿਆ ਵਾ ਉਤੋਂ।
ਨਹੀਂ, 4:30 ਹੀ ਹੋਏ ਅਜੇ।
4:30 ਤੇ ਹੋ ਗਏ ਆ, 5 ਵਜੇ ਮੁੜ ਕੇ ਮੈਂ ਪਿੰਡ ਜਾਣਾ ਵਾ।
ਲੈ ਹਾਂ, ਅੱਜ ਤੇ ਮੈਡਮ ਬੜੀ ਸੋਹਣੀ ਲੱਗਣ ਡਈ ਆ। ਅੱਜ ਪੇਕੇ ਜਾਣਾ ਤਾਂ ਕਰਕੇ।
ਆਹੋ ਵੇ ਦੀਦੀ, ਵਾਂਢੇ ਜਾਣਾ, ਹਾਲੇ ਤੱਕ ਤੇ ਹਵੇਲੀਓਂ ਹੀ ਨਹੀਂ ਆਏ ਤੇ।
ਤੂੰ ਤੇ ਜਾਣ ਕੇ ਸਵਖਤੇ ਤਿਆਰ ਹੋ ਕੇ ਬਹਿ ਗਈ ਆ। ਤੈਨੂੰ ਮੈਂ
ਤੇ ਦੀਦੀ, ਸਵਖਤੇ ਫਿਰ ਹੁਣ ਉਹ ਟਾਈਮ ਵੀ ਹਾਂ ਉਤੋਂ 5 ਵਜੇ ਕਰਦੇ ਕਰਦੇ ਤੂੰ ਤੋਂ ਵੇਲਾ ਹੋ ਗਏ, 8 ਵਜ ਚੱਲੇ ਆ ਵੀ।
ਲੈ, ਉਹਨੇ ਵੀ ਕੋਈ ਨਾ ਕੋਈ ਕੰਮ ਕਰਨਾ ਹੁੰਦਾ ਵਾ, ਕੰਮ ਕਰਕੇ ਫੇਰ ਹੀ ਜਾਣਾ ਸੀ ਵਿਹਲਾ ਹੋ ਕੇ। ਚੱਲ ਕੋਈ ਗੱਲ ਨਹੀਂ, ਆ ਜਾਂਦਾ ਵਾ, ਕੀਤਾ ਫੋਨ ਉਹਨੂੰ।
ਟਾਈਮ ਕਿੰਨਾ ਹੋ ਗਿਆ ਭਲਾ? ਮੈਨੂੰ ਲੱਗਦਾ 5 ਵੱਜ ਗਏ ਹੋਣੇ ਆ। ਹਨੇਰਾ ਹੀ ਬੜਾ ਵਾ ਬਾਹਰ ਤੇ। ਇੰਨੀ ਨੀਂਦ ਆਉਂਦੀ ਆ। ਬੱਤੀ ਜਗਾਵਾਂ, ਉਠਾਲਾਂ ਇਹਨਾਂ ਨੂੰ ਤਾਂ। ਉੱਠੋ, ਉੱਠੋ ਤਾਂ, ਉੱਠੋ ਤਾਂ, ਟਾਈਮ ਬੜਾ ਹੋ ਗਿਆ ਵਾ।
ਫੋਨ ਮੇਰਾ ਕਿੱਥੇ ਆ? ਓਏ, ਅਜੇ ਤੇ 4:30 ਹੋਏ ਆ, ਬੱਤੀ ਤੂੰ ਜਗਾ ਵੀ ਦਿੱਤੀ ਆ। ਕੀ ਕਰਨਾ ਤੂੰ ਉੱਠ ਕੇ ਸਵਖਤੇ? ਓ।
ਹਾਂ।
ਮੇਰੀ ਗੱਲ ਸੁਣ, ਮੈਂ ਕਿਹਾ 4:30 ਅਜੇ ਹੋਏ ਆ, ਤੂੰ ਉਠਾਲ ਵੀ ਦਿੱਤਾ ਵਾ।
ਉਹ ਜਾਣਾ ਵਾ, ਵਾਂਢੇ ਜਾਣਾ ਵਾ। ਤੇ ਉਹ ਮੈਨੂੰ ਦੀਦੀ ਰਾਤੀ ਕਹਿੰਦੀ ਸੀ ਵੀ ਸੁਖਤੇ ਭਾਵੇਂ 5 ਵਜੇ ਚੱਲ ਜਿਓ। ਤੇ ਮੈਂ ਕਿਹਾ 5 ਵੱਜ ਗਏ ਹੋਣੇ, ਮੈਂ ਤਾਂ ਤਾਂ ਠਾਲਿਆ ਸੀ।
ਉਹੋ ਜਿਹੀ ਦੀਦੀ ਆ ਤੇ ਉਹੋ ਜਿਹੀ ਤੂੰ ਆ। ਚੰਗਾ, ਉਹਨੇ ਤੇ ਉਦਾਂ ਗਲੋਂ ਲਾਹਿਆ ਹੋਣਾ ਤੈਨੂੰ।
ਓਏ, ਨੀਂਦ ਬੜੀ।
ਉਹਦੀ ਵੀ ਜਾਨ ਖਾਂਦੀ ਹੋਣੀ ਆ। ਜਾ ਚੁੱਪ ਕਰਕੇ ਬੱਤੀ ਬੰਦ ਕਰਕੇ ਆ, ਮੇਰੀ ਵੀ ਨੀਂਦ ਖਰਾਬ ਕਰਨ ਡਈ ਆ।
ਮਸਾਂ ਮੈਨੂੰ ਜਾਗ ਆਈ, ਚੁੱਪ ਕਰਕੇ ਨਾ ਤੇ ਤਿਆਰ ਹੋ ਜਾਓ।
ਮੇਰੇ ਕੋਲ ਨਹੀਂ ਹੋਇਆ ਜਾਂਦਾ ਅਜੇ ਤਿਆਰ।
ਹਾਏ ਰੱਬਾ, ਕੀ ਕਰਦਾ ਵਾ ਵੀ ਇਹ। ਮੈਨੂੰ ਕੱਲ ਦੀਦੀ ਕਹਿੰਦੀ ਸੀ ਵੀ ਸੁਖਤੇ ਚੱਲ ਜਿਓ, ਫੇਰ ਹੀ ਮੇਰੇ 3-4 ਦਿਨ ਪੂਰੇ ਹੋਣਗੇ। ਜੇ ਮੈਂ ਗਈ 12-1 ਵਜੇ ਤੇ ਫਿਰ ਟਾਈਮ ਕਿੱਦਾਂ ਪੂਰਾ ਹੋਣਾ ਵਾ ਵੀ?
ਉਹ ਤੇਰਾ ਦਿਮਾਗ ਨਹੀਂ ਆ ਕੰਮ ਕਰਦਾ। ਅਜੇ ਤੇ ਤੇਰੀ ਮਾਤਾ ਵੀ ਨਹੀਂ ਗਾ ਉੱਠੀ ਹੋਣੀ, ਉਹ ਵੀ ਘਰਾੜੇ ਡਈ ਹੋਣੀ ਆ ਮਾਰਨ। ਤੇ ਤੂੰ ਮੈਨੂੰ ਕਹਿਣ ਡਈ ਆ ਵੀ ਹੁਣੇ ਤਿਆਰ ਹੋ ਤੇ ਚੱਲੀਏ। 5 ਵਜੇ ਕੌਣ ਉੱਠਦਾ?
ਉਹ ਮੈਨੂੰ ਪੇਕਿਆਂ ਦਾ ਚਾਅ ਪਤਾ ਨਾ ਕਿੰਨਾ ਵਾ ਵੀ। ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਮੈਂ ਤਾਂ ਮਿੰਟ ਕੁ ਬਾਅਦ ਉੱਠ ਜਾ, ਹਾਏ ਮੈਂ ਤੇ ਪਿੰਡ ਜਾਣਾ ਸੀ, ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ। ਤੁਸੀਂ ਕਹਿੰਦੇ ਆ ਵੀ ਸੁੱਖ ਤੇ ਜਾਣਾ ਵਾ ਜਾਂ ਕੀ ਹਿਸਾਬ ਵਾ? ਏਦਾਂ ਨਾ ਕਰਿਆ ਕਰੋ ਫਿਰ, ਜਦੋਂ ਮੈਂ ਕਹਿੰਦੀ ਹੁੰਦੀ ਪਿੰਡ ਜਾਣ ਵੱਲੋਂ, ਇੰਨੇ ਚਿਰ ਹੀ ਜਾਣਾ ਵਾ ਤੇ ਫੇਰ ਵੇਲਾ ਉਹ ਗੱਲਾਂ ਹੀ। ਤੁਸੀਂ ਮੈਨੂੰ ਦੱਸੋ, ਚਾਹ ਪੀਣੀ ਆ? ਚਾਹ ਬਣਾ ਕੇ ਲਿਆਵਾਂ?
ਚੱਲ ਰੁਪਿੰਦਰ, ਤੂੰ ਏਦਾਂ ਕਰ, ਜਾਂ ਚਾਹ ਬਣਾ ਦੇ ਸਾਰਿਆਂ ਵਾਸਤੇ ਤੇ ਮੈਂ ਹੁੰਨਾ ਵਾਂ ਤਿਆਰ ਤੇਰੇ ਮਗਰੋਂ, ਚੰਗਾ?
ਨੀਂਦ ਹੀ ਬੜੀ ਆਉਂਦੀ ਆ।
ਨੀਂਦ ਆਉਂਦੀ ਆ ਤੇ ਫਿਰ ਸੌਂ ਜਾ।
ਹਾਂ, ਮੈਂ ਪਿੰਡ ਜਾਣਾ ਵਾ ਤੇ ਦੱਸ ਐਵੇਂ ਹੀ ਉਹ ਤੇ ਮੈਂ ਉਦਾਂ ਹੀ ਡਈ ਆ।
ਓਕੇ, ਕੰਧ ਕੁੰਧ ਚ ਨਾ ਵਾਜੀ ਹਨੇਰੇ 'ਚ, ਬੱਤੀ ਬੁੱਤੀ ਜਗਾ ਲਈ ਬਾਹਰ ਦੀ।
ਨਹੀਂ, ਬੱਤੀ ਜਗਾ ਕੇ ਜਾਊਂਗੀ। ਚੱਲ ਮੈਂ ਬਣਾਉਣੀ ਆ ਚਾਹ।
ਜਾ ਬਣਾ ਦੇ, ਆ ਬੱਤੀ ਬੰਦ ਕਰ ਦੀ, ਚੰਗਾ?
ਉਹ ਨਹਾ ਨੂੰ ਲਓ ਤੁਸੀਂ ਫਿਰ।
ਓਹੋ, ਮੈਂ ਨਹਾ ਲੈਣਾ ਵਾ, ਤੂੰ ਬੱਤੀ ਬੰਦ ਕਰ ਦੇ।
ਉੱਠ ਵੀ ਜਾਇਓ ਹੁਣ ਗਾ, ਹੁਣ ਫੇਰ ਨਾ ਸੌਂ ਜਿਓ ਵੀ ਕਿਤੇ।
ਦੱਸ, ਅਜੇ 4:30 ਹੋਏ ਤੇ ਸਵਖਤੇ ਨੇ ਠਾਲਤਾ। ਅਜੇ ਤੇ ਭਾਬੀ ਹੁਣੀ ਵੀ ਸੁੱਤੇ ਹੋਣੇ ਆ ਤੇ ਮੰਮੀ ਹੁਣੀ ਵੀ ਸੁੱਤੇ ਹੋਣੇ ਆ। ਚੱਲ ਇੰਨਾ ਹੀ ਬੜਾ ਵਾ ਵੀ ਕਹਿ ਗਈ ਆ ਵੀ ਮੈਂ ਚਾਹ ਬਣਾਉਣੀ ਆ ਜਾ ਕੇ। ਘੰਟਾ ਕੁ ਇਹਨੇ ਰਸੋਈ 'ਚ ਲਾ ਆਉਣਾ ਤੇ ਉਦੋਂ ਨੂੰ ਮੇਰੀ ਨੀਂਦ ਪੂਰੀ ਹੋ ਜਾਣੀ ਚੜ ਜਾਣਾ ਵਾ ਉਦੋਂ ਨੂੰ ਦਿਨ। ਪਤਾ ਨਹੀਂ ਕਿੰਨੇ ਕਹਿ ਤਾ ਇਹਨੂੰ ਵੀ ਸਵਖਤੇ ਚੱਲ ਜੀ।
ਹਾਏ ਹਾਏ, ਉਹ ਤਾਂ ਸਟੋਰ ਵਾ ਆ, ਉਹੀ ਰਸੋਈ ਗਾੜੀ। ਸੋਤੇ ਉੱਠ ਕੇ ਬਿਪਤਾ ਪਾ ਲਈ ਆਪਣੇ ਆਪ ਨੂੰ ਮੈਂ। ਹਾਏ ਹਾਏ ਹਾਏ।
ਦਲਜਿੰਦਰ, ਨੀ ਦਲਜਿੰਦਰ!
ਹਾਂ ਮੰਮੀ।
ਬਾਹਰ ਖੜਾਕ ਕਾਹਦਾ ਹੋਇਆ ਵਾ?
ਉਹ ਮੰਮੀ, ਓਦਾਂ ਹੀ ਹੋਣਾ ਵਾ, ਸੌਂ ਵੀ ਲੈਣ ਦਿਆ ਕਰ ਕਿਤੇ।
ਉਹ ਕਿਤੇ ਉੱਠ ਕੇ ਵੇਖ, ਖੜਾਕ ਜਿਹਾ ਬੜਾ ਹੋਇਆ, ਕਿਤੇ ਚੋਰ ਚਾਰ ਤਾਂ ਨਹੀਂ ਕੋਈ ਆ ਗਿਆ?
ਮੈਂ ਨੀ ਚੋਰ ਆ ਗਏ ਆ ਇੱਥੇ, ਸਾਰੀ ਰਾਤ ਏਦਾਂ ਹੀ ਕਰਦੀ ਰਿਹਾ ਕਰ, ਕਿਤੇ ਸੌਣ ਨਾ ਦਿਆ ਕਰ।
ਨਹੀਂ, ਉੱਠ ਕੇ ਤੇ ਵੇਖ ਭਲਾ, ਬਾਹਰ ਮਾਰ ਝਾਤੀ ਜਰਾ ਕੁ ਉੱਠ ਕੇ।
ਮਾਰ ਝਾਤੀ। ਚੋਰਾਂ ਨੇ ਪਤਾ ਨਹੀਂ ਇੱਥੋਂ ਕੀ ਲੈ ਜਾਣਾ ਵਾ, ਕੀ ਰੱਖਿਆ ਜਿਹੜਾ ਚੋਰਾਂ ਨੇ ਲੈ ਜਾਣਾ।
ਏਦਾਂ ਵਾਲੀ ਸਹੁਰਿਆਂ ਦੀ ਬਣਾ ਦਿੰਨੀ ਆ, ਸਹੁਰਿਆਂ ਨੇ ਪੀਣੀ ਹੋਣੀ ਆ।
ਇਹਨੂੰ ਕਿੱਧਰ ਦੀ ਆਖਰ ਆਈ ਆ ਭਲਾ? ਉੱਤੋਂ ਅਜੇ 4:30 ਹੋਏ ਆ ਤੇ ਮਨੇਰੇ ਹੀ ਡਈ ਆ ਇਹ। ਰੁਪਿੰਦਰ, ਤੂੰ ਕੀ ਕਰਨ ਡਈ ਆ ਸਵੇਰੇ ਸਵੇਰੇ? ਅਜੇ 4:30 ਹੋਏ ਆ।
ਦੀਦੀ, ਤੁਸੀਂ ਉੱਠ ਵੀ ਗਏ ਆ? ਤੁਸੀਂ ਸੁੱਤੇ ਰਹਿਣਾ, ਤੁਸੀਂ ਕਦੋਂ ਉੱਠ ਗਏ ਆ?
ਨਹੀਂ, ਜਿੰਨਾ ਤੂੰ ਖੜਾਕ ਕਰਨ ਡਈ ਆ ਤੇ ਉੱਠਣਾ ਹੀ, ਹੋਰ ਕੀ ਕਰਨਾ ਸੀ?
ਖੜਾਕ ਕਿੱਥੇ ਕਰਨ ਦੀ, ਮੈਂ ਤੇ ਉਹ ਲੱਗੀ ਸੀ ਚਾਹ ਵਾਲਾ ਤਸਲਾ ਜਿਹਾ ਲਾਉਣ ਤੇ ਉਹ ਡਿੱਗ ਗਿਆ ਉਤੋਂ।
ਤੇ ਹੁਣੇ ਚਾਹ ਬਣਾ ਕੇ ਕੀ ਕਰਨੀ ਆ ਰੁਪਿੰਦਰ?
ਦੀਦੀ, ਟਾਈਮ ਬੜਾ ਹੋ ਗਿਆ ਵਾ ਉਤੋਂ।
ਨਹੀਂ, 4:30 ਹੀ ਹੋਏ ਅਜੇ।
4:30 ਤੇ ਹੋ ਗਏ ਆ, 5 ਵਜੇ ਮੁੜ ਕੇ ਮੈਂ ਪਿੰਡ ਜਾਣਾ ਵਾ। ਉਹ ਦੀਦੀ ਨੇ ਮੈਨੂੰ ਕੱਲ ਕਿਹਾ ਸੀ ਨਾ, ਉਹ ਕਹਿੰਦੀ ਸੀ ਵੀ ਭਾਵੇਂ ਤੂੰ ਸੁੱਖ ਤੇ ਚੱਲ ਜੀ ਤੇ ਕੱਲ ਨੂੰ ਤੈਨੂੰ ਮੈਂ ਘਲਾ ਦੂੰਗੀ।
ਹਾਏ ਹਾਏ।
ਤੇ ਤਾਂ ਕਰਕੇ ਫਿਰ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਤਾਂ ਸਾਰੀ ਰਾਤ ਦੀਦੀ ਇਦਾਂ ਹੀ ਵੇਂਦੀ ਰਹੀ, ਕਦੋਂ ਟਾਈਮ ਹੋਵੇ, ਕਦੋਂ ਹੋਵੇ ਤੇ ਮੈਂ ਪਿੰਡ ਆਪਣੇ ਜਾਵਾਂ। ਸੱਚੀ ਮੈਨੂੰ ਤਾਂ ਇੰਨਾ ਚਾਅ ਵਾ ਨਾ।
ਹਾਏ ਰੁਪਿੰਦਰ ਪੁੱਤ, ਅਜੇ ਕਿੰਨਾ ਹਨੇਰਾ ਵਾ ਤੇ ਤੂੰ ਹੁਣੇ ਕਿੱਦਾਂ ਚੱਲ ਜੇਗੀ? ਕੋਈ ਨਹੀਂ, ਚੱਲ ਜੀ ਤੂੰ ਠਹਿਰ ਕੇ, ਤੂੰ 10 11 ਵਜੇ ਚੱਲ ਜੀ।
10-11 ਵਜੇ? 10-11 ਵਜੇ ਤੇ ਉਹ 3-4 ਘੰਟੇ ਮੈਂ ਲੇਟ ਹੋ ਜਾਣਾ ਵਾ। ਮੈਂ ਜਾਣਾ ਵਾ ਸਵਖਤੇ।
ਚੱਲ ਕੋਈ ਨਹੀਂ, ਸਵਖਤੇ ਹੀ ਚੱਲ ਜੀ, ਤੂੰ 7-8 ਵਜੇ ਚੱਲ ਜੀ।
ਦੀਦੀ, 5 ਵਜੇ ਮੈਂ ਜਾਊਂਗੀ ਨਾ ਤੇ ਫੇਰ ਹੀ ਮੇਰੇ 4 ਦਿਨ ਪੂਰੇ ਹੋਣੇ ਆ। ਤੁਸੀਂ ਤਾਂ ਇਦਾਂ ਹੀ ਕਰੀ ਜਾਂਦੇ ਆ ਵੀ ਐਵੇਂ ਉਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਹੁਣ ਜੇ ਉੱਠੀ, ਹੁਣ ਚਾਹ ਧਰਤੀ ਮੈਂ ਸਾਰਿਆਂ ਵਾਸਤੇ, ਸਾਰੇ ਜਣੇ ਚਾਹ ਪੀ ਲਓ। ਤੇ ਇਹ ਆ ਵੀ ਮੁੜ ਕੇ ਫਿਰ ਮੈਂ ਤਿਆਰ ਹੋਣਾ, ਹਲੇ ਮੈਂ ਤਿਆਰ ਸ਼ਿਆਰ ਹੋਣਾ ਵਾ, ਕਿੰਨਾ ਕੁ ਹਲੇ ਸਮਾਨ ਸਮੂਨ ਅੱਧਾ ਮੈਂ ਪਾਇਆ, ਅੱਧਾ ਮੇਰਾ ਪਾਉਣ ਵਾਲਾ ਵਾ। ਤੇ ਉਹ ਤਿਆਰੀ ਕਿਤੇ ਐਵੇਂ ਹੋਣੀ ਆ? 2-3 ਘੰਟੇ ਮੈਨੂੰ ਤਿਆਰ ਹੁੰਦੇ ਨੂੰ ਲੱਗ ਜਾਣੇ ਆ।
ਤੂੰ ਏਦਾਂ ਕਰ ਮੇਰਾ ਬਾਊ, ਆ ਚਾਹ ਰਹਿਣ ਦੇ, ਚਾਹ ਹੀ ਨਾ ਆਪੇ ਬਣਾ ਕੇ ਪੀ ਲਾਂਗੇ, ਤੇ ਤੂੰ ਜਾ ਕੇ ਤੇ ਆਪਣੀ ਤਿਆਰੀ ਕਰ, ਐਵੇਂ ਲੇਟ ਨਾ ਹੋ ਜੀ ਕਿਤੇ।
ਚੱਲ ਦੀਦੀ, ਓਦਾਂ ਤੂੰ ਬੜੀ ਚੰਗੀ ਆ ਨਾ, ਇਹ ਕਿੰਨਾ ਮੇਰਾ ਸੋਚਦੀ ਆ। ਚੱਲ ਕੋਈ ਨਹੀਂ, ਜੇ ਤੂੰ ਕਹਿੰਦੀ ਆ ਤਾਂ ਫਿਰ ਚਾਹ ਬਣਾ ਲਓ ਤੇ ਮੈਂ ਫਿਰ ਤਿਆਰ ਹੋ ਜਾਂਦੀ ਆ, ਉਦੋਂ ਮੇਰਾ ਟਾਈਮ ਬਚ ਜੂਗਾ।
ਕੋਈ ਗੱਲ ਨਹੀਂ, ਬਣਾ ਲੈਨੇ ਅਸੀਂ ਚਾਹ।
ਆ ਪਾਣੀ ਮੈਂ ਪਾਤਾ ਹੀ ਬੜਾ ਵਾ, ਇੰਨਾ ਕੁ, ਇੰਨਾ ਕੁ।
ਇੰਨਾ ਪਾਣੀ ਕੀ ਕਰਨਾ ਵਾ ਰੁਪਿੰਦਰ? ਤੂੰ ਇਹਨੂੰ ਰੱਖ ਇੱਥੇ, ਮੈਂ ਆਪੇ ਚਾਹ ਬਣਾ ਲੂੰਗੀ। ਜਾ ਤੂੰ ਜਾ ਕੇ ਨਾ ਟੇਬਲ ਤੇ ਲੰਮੇ ਪੈ ਜਾ, ਜੇ ਨਹੀਂ ਆ ਤੇ ਜਾ ਜਾ ਕੇ ਤਿਆਰ ਹੋ ਜਾ।
ਤੇ ਉਹ ਦੀਦੀ ਮੈਂ ਸੋਚਿਆ ਵੀ ਚੱਲ ਸਾਰਿਆਂ ਨੇ ਪੀਣੀ ਤਾਂ ਮੈਂ ਥੋੜੇ ਨਾ।
ਤੇ ਬਾਊ, ਇੰਨੀ ਚਾਹ ਪੀਣੀ ਆ ਸਾਰਿਆਂ ਨੇ, ਇਹਦੇ ਵਿੱਚ ਦੁੱਧ ਕਿੱਥੇ ਪਾਉਣਾ ਈ? ਪਾਣੀ ਨਾਲ ਤੇ ਤੂੰ ਭਰ ਲਿਆ ਉਹਨੂੰ।
ਚੱਲ ਫਿਰ ਵੇਖ ਲਿਓ ਆਪਣੇ ਹਿਸਾਬ ਨਾਲ ਤੇ ਮੈਂ ਫਿਰ ਨਹਾ ਨੂੰ ਆਵਾਂ।
ਉਹ ਜਾ ਨਹਾ ਆ।
ਆ ਮੈਂ ਫਿਰ ਤਿਆਰ ਹੋ ਜਾਨੀ ਆਂ। ਬਣਾ ਲਓ ਫਿਰ, ਮੈਨੂੰ ਘੁੱਟ ਕੇ ਦੇ ਦਿਓ।
ਚੰਗਾ ਚੰਗਾ, ਦੇ ਦਿੰਨੀ ਜਾ। ਹਾਏ ਹਾਏ ਰੱਬਾ, ਇੰਨੀ ਚਾਹ ਬਣਾਉਣੀ ਆ ਦੱਸ ਇਹਨੇ। ਪਹਿਲਾਂ ਇਹਦੇ ਕੰਮ ਵੇਖ, ਅਜੇ ਲੋਕੀ ਸਾਰੇ ਸੁੱਤੇ ਆ ਤੇ ਇਹਨੂੰ ਪਿੰਡ ਜਾਣ ਦੀ ਪੈ ਵੀ ਗਈ ਏ। ਵੀ ਦੱਸ ਤੂੰ ਦਿਨ ਤੇ ਚੜ੍ਹ ਲੈਂਦੇ। ਉਹਨੇ ਵੀ ਸ਼ਦੈਨ ਨੇ ਕਿਤੇ ਕਹਿਤਾ ਹੋਣਾ ਵਾ ਵੀ ਚੱਲ ਕੋਈ ਨਹੀਂ, ਸਵੇਰੇ ਸਵਖਤੇ ਚੱਲ ਜੀ, ਤੇ ਸਵਖਤੇ ਦਾ ਮਤਲਬ ਇਹ ਥੋੜੀ ਆ ਵੀ ਲੋਕੀ 5 ਵਜੇ ਹੀ ਉੱਠ ਕੇ ਤੇ ਚੱਲ ਜਾਂਦੇ ਆ। ਕੁਛ ਨਹੀਂ ਹਾਲ ਇਹਦਾ। ਬੜੇ ਚੋਰ ਆਏ ਸੀ ਬਾਹਰ।
ਕੀ ਹੋਇਆ ਸੀ ਬਾਹਰ?
ਬਾਹਰ ਕੀ ਹੋਣਾ ਵਾ, ਅੰਦਰ ਹੀ ਵੜ ਗਏ ਸੀ ਚੋਰ ਕੇ।
ਹਾਏ, ਉਹ ਕਿਹੜੇ ਵੜ ਗਏ ਚੋਰ ਅੰਦਰ? ਆਏ ਹਾਏ, ਕੌਣ ਆ ਗਿਆ ਸੀ ਅੰਦਰ?
ਅੰਦਰ ਕਿੰਨੇ ਆਉਣਾ ਸੀ? ਬਾਹਰੋਂ ਆਉਣਾ ਸੀ ਕਿਸੇ ਨੇ?
ਹਾਂ।
ਉਹ ਮੈਡਮ ਉੱਠ ਕੇ ਤੇ ਚਾਹ ਬਣਾਉਣ ਡਈ ਸੀ ਉਹ।
ਰੁਪਿੰਦਰ?
ਆਹੋ।
ਇਹਨੂੰ ਕਿੱਧਰ ਦੀ ਆਖਰ ਆਈ ਸੀ? 4:30 ਹੋਏ ਸੀ। ਉਹਨੂੰ ਕਿਸ ਤਰ੍ਹਾਂ ਜਾਗ ਆ ਗਈ ਝਟਪਟੀ ਅੱਜ?
ਕੀ ਪਤਾ ਕਿਸ ਤਰ੍ਹਾਂ ਆ ਗਈ ਆ।
ਅੱਗੇ ਤੇ ਕਦੀ ਉੱਠੀ ਨਹੀਂ ਇੰਨੇ ਮਨੇਰੇ।
ਪਤੀਲਾ ਭਰਿਆ ਪਾਣੀ ਦਾ ਤੇ।
ਕੀ ਗੱਲ ਹੋਈ ਆ?
ਨੀ ਗੱਲ ਕੀ ਹੋਣੀ ਆ, ਅਸੀਂ ਤੇ ਸੁੱਤੀਆਂ ਸੀ ਇੱਥੇ ਤੇ ਖੜਾਕ ਹੋਇਆ ਨੀ ਰਸੋਈ ਦੇ ਵਿੱਚ।
ਮੈਂ ਅੱਗੇ ਵੇਖਣ ਡਈ ਆ, ਰਸੋਈ 'ਚ ਪਤਾ ਨਹੀਂ ਕਾਹਦਾ ਖੜਾਕ ਹੋਇਆ ਵਾ। ਕੋਈ ਆਇਆ ਸੀ?
ਮੈਂ ਤੇ ਦਲਜਿੰਦਰ ਨੂੰ ਉਠਾ ਲਿਆ, ਮੈਂ ਕਿਹਾ ਉੱਠ ਕੇ ਵੇਖ ਤੇ ਬਾਹਰ ਕੋਈ ਚੋਰ ਚਾਰ ਤਾਂ ਨਹੀਂ ਆ ਗਿਆ। ਇਹ ਵਿਚਾਰੀ ਉੱਠ ਕੇ ਗਈ, ਮੈਂ ਤਾਂ ਫਿਰ ਪਈ ਰਹੀ ਲੰਮੇ, ਮੇਰੇ ਕੋਲ ਤਾਂ ਉੱਠਿਆ ਨਹੀਂ ਗਿਆ।
ਆਉਣਾ ਕਿੰਨੇ ਸੀ ਸੰਦੀਪ? ਉਹ ਮੈਡਮ ਡਈ ਸੀ ਉੱਠ ਕੇ ਚਾਹ ਬਣਾਉਣ।
ਹਾਏ ਹਾਏ, ਉਹ ਇੰਨੀ ਸੁੱਖ ਤੇ ਉੱਠ ਕੇ ਕੀ ਕਰਨ ਡਈ ਸੀ? ਉਹ ਤੇ 8 ਵਜੇ ਤੱਕ ਉੱਠਦੀ ਨਹੀਂ ਹੁੰਦੀ, ਉਹਨੂੰ ਤੇ ਮਸਾਂ ਠਾਲੀਦਾ ਵਾ।
ਸੰਦੀਪ, ਤੂੰ ਕਿਹਾ ਸੀ ਉਹਨੂੰ ਵੀ ਇਸ ਵਕਤੇ ਪਿੰਡ ਚੱਲ ਜੀ। ਉਹ ਤੇ ਰਾਤ ਸਾਰੀ ਸੁੱਤੀ ਨਹੀਂ ਗਈ ਅਗਲੀ, ਪੈਕਿੰਗ ਕਰਦੀ ਰਹੀ ਆ ਤੇ ਹੁਣ ਉੱਠ ਕੇ ਤੇ ਚਾਹ ਬਣਾਉਣ ਡੈ ਪਈ ਆ ਵੀ ਮੈਂ 5 ਵਜੇ ਪਿੰਡ ਜਾਣਾ, ਮੈਨੂੰ ਦੀਦੀ ਨੇ ਕਿਹਾ ਵਾ ਵੀ ਸਵੇਰੇ ਚੱਲ ਜੀ।
ਹਾਏ ਮੇਰੇ ਰੱਬਾ। ਦੀਦੀ, ਮੈਂ ਤੇ ਉਹਨੂੰ ਕਿਹਾ ਸੀ ਪਿੰਡ ਜਾਣ ਵੱਲੋਂ, ਪਰ ਮੈਂ ਉਹਨੂੰ ਇਹ ਥੋੜੀ ਕਿਹਾ ਸੀ ਕਿ ਸਵਖਤੇ ਉੱਠ ਜੀ। ਉਹਨੂੰ ਮੈਂ ਇਹ ਕਿਹਾ ਸੀ ਕਿ ਚੱਲ ਸਵੇਰੇ ਜਾਣਾ ਵਾ ਤੇ ਆਪਣੇ ਕੱਪੜੇ ਕੁੱਪੜੇ ਪਾ ਲਾ, ਸਵੇਰੇ ਫੇਰ ਭੱਜੀ ਫਿਰਨਾ, ਮੇਰਾ ਆਹ ਰਹਿ ਗਿਆ, ਮੇਰਾ ਉਹ ਰਹਿ ਗਿਆ। ਹੁਣ ਜੇ ਕਿਸੇ ਨੂੰ ਕਹੀਏ ਤੂੰ ਸਵੇਰੇ ਚੱਲ ਜੀ ਪਿੰਡ, ਤੇ ਇਹਦਾ ਮਤਲਬ ਇਹ ਥੋੜੀ ਆ ਕਿ ਮਨੇਰੇ ਚੱਲ ਜਾਣਾ 5 ਵਜੇ।
ਸੰਦੀਪ, ਹਾਂ ਗੱਲ ਮੈਂ ਵੀ ਉਹਨੂੰ ਕਹੀ ਸੀ ਤੇ ਉਹ ਗਾੜੀਓਂ ਪਤਾ ਕੀ ਕਹਿੰਦੀ ਆ? ਕਹਿੰਦੀ ਆ ਵੀ ਜੇ ਮੈਂ 5 ਵਜੇ ਜਾਊਂਗੀ ਤੇ ਫੇਰ ਹੀ ਮੇਰੇ 4 ਦਿਨ ਪੂਰੇ ਹੋਣਗੇ, ਜੇ ਮੈਂ 9-10 ਵਜੇ ਗਈ ਤੇ ਫੇਰ ਤੇ ਮੇਰੇ 4 ਦਿਨ ਪੂਰੇ ਹੋਣੇ ਹੀ ਨਹੀਂ।
ਦੀਦੀ, ਇਹਨੂੰ ਕੀ ਸਮਝਾਵੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ।
ਮੈਂ ਤੇ ਫੇਰ ਜ਼ਿਆਦਾ ਕਿਹਾ ਹੀ ਨਹੀਂ। ਮੈਂ ਕਿਹਾ ਤੂੰ ਕਹਿੰਦੀ ਸੀ ਨਾ ਵੀ ਮੈਂ ਆਪੇ ਕਹਿ ਲਿਆ ਕਰੂੰਗੀ, ਤੁਸੀਂ ਨਾ ਕੁਛ ਕਿਹਾ ਕਰੋ, ਤੇ ਹੁਣ ਸਮਝਾ ਲਾ ਜਾ ਕੇ ਉਹਨੂੰ।
ਚਲੋ ਕੋਈ ਗੱਲ ਨਹੀਂ, ਕਰਦੀ ਮੈਂ ਉਹਨਾਂ ਨਾਲ ਗੱਲ।
ਵਕਤ ਹੀ ਪਾਇਆ ਇਹਨੇ ਸਾਰੇ ਟੱਬਰ ਨੂੰ।
ਨਹੀਂ ਵਕਤ ਕੀ ਪਾਉਣਾ ਵਾ, ਜੇ ਇਸ ਟਾਈਮ ਤੇ ਲੋਕੀ ਉੱਠਦੇ ਨੇ, ਕੋਈ ਰੱਬ ਦਾ ਨਾਂ ਲੈਂਦਾ ਬਹਿ ਕੇ, ਕੋਈ ਕੁਛ ਕਰਦਾ ਵਾ, ਤੇ ਇਹਨੇ ਤਾਂ ਸਾਨੂੰ ਉਤਰਾ ਹੀ ਵਕਤ ਪਾਇਆ ਵਾ ਇਹਨੇ। ਕੀ ਕਰੀਏ ਇਹਦੇ ਨਾਲ ਅਸੀਂ?
ਉਹਨੇ ਤੇ ਮੰਮੀ ਉਦਾਂ ਹੀ ਕਹਿ ਤਾ ਹੋਣਾ ਸੰਦੀਪ ਨੇ ਵੀ ਚੱਲ ਸਵੇਰੇ ਸੁਖਤੇ ਚੱਲ ਜੀ। ਇਹਦਾ ਮਤਲਬ ਇਹ ਥੋੜੀ ਆ ਵੀ ਹੁਣ 4 ਵਜੇ ਹੀ ਉੱਠ ਕੇ ਤੇ ਦੌੜ ਜਾਓ ਜੇ ਸੁਖਤੇ ਕਹਿ ਤਾ ਵਾ ਤੇ।
ਨਹੀਂ, 4 ਵਜੇ ਕਿਹਦੇ ਨਾਲ ਜਾਣਾ, ਕਿੱਥੋਂ ਇਹਨੂੰ ਛੱਡਣ ਜਾਣਾ, ਕਿਹਨੇ ਜਾਣਾ ਮਨੇਰੇ ਇਹਨੂੰ ਛੱਡਣ?
ਪਰ ਉਹਦਾ ਦਿਮਾਗ ਹੀ ਆ ਨਾ ਇਦਾਂ ਦਾ। ਤੇ ਮੰਮੀ, ਚਾਹ ਦਾ ਨਾ ਪਤੀਲਾ ਭਰਿਆ ਉੱਤੇ ਤੱਕ ਪਾਣੀ ਦਾ, ਇਹ ਮੈਂ ਚਾਹ ਬਣਾਉਣ ਲੱਗੀ ਤੇ ਦੱਸ ਉਹਦੇ ਵਿੱਚ ਦੁੱਧ ਕਿੱਥੋਂ ਪੈਣਾ ਸੀ ਭਲਾ?
ਤੇ ਕੀ ਕਰਨੀ ਇੰਨੀ ਚਾਹ ਬਣਾ ਕੇ?
ਜੇ ਮੈਂ ਆਖਿਆ ਵਾ ਤੇ ਆਂਦੀ ਇਹ ਸਾਰਿਆਂ ਵਾਸਤੇ ਹੀ ਹੈ, ਤੇ ਸਾਰਿਆਂ ਵਾਸਤੇ ਇੰਨੀ ਚਾਹ ਬਣਾਉਣੀ ਭਲਾ?
ਕੀ ਕਰੀਏ?
ਉਹਨੂੰ ਪੀਣਾ ਵਾ ਕਿ ਨਹਾਉਣਾ ਵਾ ਉਹਦੇ ਨਾਲ?
ਬਥੇਰਾ ਮੱਥਾ ਮਾਰ ਮਾਰ ਵੇਖ ਲਿਆ, ਨਹੀਂ ਪਤਾ ਲੱਗਦਾ ਉਹਨੂੰ, ਤੇ ਕੀ ਕਰੀਏ ਹੁਣ?
ਚੱਲ ਕੋਈ ਨਹੀਂ, ਪੈ ਜਾ ਲੰਮੇ, ਆਪੇ ਹੁਣ ਕਰ ਲੈਂਦੀ ਸੰਦੀਪ ਗੱਲ।
ਲਵਲੀ।
ਹਾਂਜੀ ਭਾਜੀ।
ਯਾਰ।
ਉਹ ਗੋਹਾ ਸੁੱਟ ਲਾਂ ਮੈਂ।
ਉਹ ਗੱਲ ਸੁਣ ਪਹਿਲਾਂ ਮੇਰੀ।
ਹਾਂਜੀ ਜੀ ਭਾਜੀ, ਕੰਮ ਸੀ ਕੋਈ?
ਉਹ ਕੰਮ ਤੇ ਹੈਗਾ ਸੀ ਯਾਰ, ਆਹ ਕੰਮ ਨਾ ਬਾਅਦ ਚੋਂ ਕਰ ਲਈਂ। ਤੇ ਘਰ ਦੀ ਤੇਰੀ ਨਾ ਤਿਆਰ ਹੋ ਕੇ ਬੈਠੀ ਆ, ਪਹਿਲਾਂ ਸਹੁਰੇ ਹੋ ਆ ਜਾ ਕੇ।
ਉਹ ਸਹੁਰਿਓਂ ਵੀ ਬਾਅਦ ਚ ਹੋਵਾਂਗੇ ਜਾ ਕੇ, ਤੁਸੀਂ ਬਾਲਟੀਆਂ ਲੈ ਆਉਂਦੇ, ਇਹ ਤੇ ਧਾਰਾਂ ਕੱਢਣ ਵਾਲੀਆਂ ਵਾ।
ਉਹ ਧਾਰਾਂ ਭਰਾਵਾ ਕੱਢ ਲਾਂਗੇ ਆਪਾਂ। ਉਹ ਸਵੇਰ ਦੀ 5 ਵਜੇ ਦੀ ਉੱਠ ਕੇ ਬੈਠੀ ਆ।
ਓਏ ਉਹਨੇ ਤੇ ਮੈਨੂੰ ਵੀ 4:30 ਠਾਲਤਾ ਸੀ।
5 ਵਜੇ ਮੁੰਡਾ ਵੀ ਉੱਠ ਗਿਆ ਯਾਰ, ਹੁਣ ਰੋਈ ਜਾਣ ਡਿਆ ਉਹ।
ਉਹ ਚਲੋ ਕੋਈ ਗੱਲ ਨਹੀਂ, ਚੱਲ ਜੂੰਗਾ 10-11 ਵਜੇ, ਮੈਂ ਮਨੇਰੇ ਜਾ ਕੇ ਕੀ ਕਰਾਂ ਉੱਥੇ?
ਨਹੀਂ ਭਰਾ, ਮੈਂ ਕੰਮ ਕਰ ਲੂੰਗਾ, ਧਾਰਾਂ ਵੀ ਮੈਂ ਕੱਢ ਲੂੰਗਾ। ਜਾ ਸਹੁਰੇ ਜਾ ਤੂੰ।
ਓਏ ਉਹ ਤੇ ਕਿਤੇ ਭਾਬੀ ਨਾਲ ਸਲਾਈ ਪਈ ਹੋਣੀ ਆ ਕੱਲ੍ਹ, ਤੇ ਭਾਬੀ ਨੇ ਕਿਤੇ ਗਾੜੀਓਂ ਕਹਿ ਤਾ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਮਨੇਰੇ ਚੱਲ ਜਿਓ। ਉਹਦੇ ਤੇ ਕਹਿਣ ਦਾ ਮਤਲਬ ਇਹ ਸੀ ਵੀ 9-10 ਵਜੇ ਚੱਲ ਜਿਓ। ਇਹਨੂੰ ਤੇ ਸਾਰੀ ਰਾਤ ਨੀਂਦ ਨਹੀਂ ਆਈ, ਕਦੀ ਟਾਈਮ ਪੀਸ ਵੱਲ ਵੇਖੇ, ਕਦੀ ਫੋਨ ਵੱਲ ਵੇਖੇ, ਤੇ 4:30 ਮੁੜ ਕੇ ਇਹਨੇ ਬੱਤੀ ਜਗਾ ਤੀ। ਮੈਨੂੰ ਕਿਹੜਾ ਸੌਣ ਦਿੱਤਾ ਵਾ ਰਾਤ ਇਹਨੇ। ਮੈਂ ਨੀ ਗਾ ਜਾਣਾ ਮਨੇਰੇ ਉੱਥੇ, ਉੱਥੇ ਬੇਇੱਜ਼ਤੀ ਕਰਾਉਣੀ ਆ ਦੱਸ ਜਾ ਕੇ। ਅਜੇ ਤੇ ਉਹ ਨਹੀਂ ਉੱਠੇ ਹੋਣੇ। ਹੁਣ ਮੈਂ ਮਨੇਰੇ ਜਾ ਕੇ ਉੱਥੇ ਬਹਿ ਜਾਂ, ਬੰਦੇ ਨੇ ਆਪਣੇ ਕੰਮ ਧੰਦੇ ਨਹੀਂ ਕਰਨੇ ਹੁੰਦੇ ਕੋਈ?
ਉਹ ਕੰਮ ਧੰਦੇ ਵੀ ਹੋ ਜਾਣਗੇ ਯਾਰ, ਮੈਨੂੰ ਤਾਂ ਮੰਮੀ ਨੇ ਭੇਜਿਆ ਵਾ, ਉਹ ਤਿਆਰ ਹੋ ਕੇ ਬੈਠੀ ਆ, ਕਹਿੰਦੀ ਲਵਲੀ ਨੂੰ ਬੁਲਾ ਕੇ ਲਿਆ।
ਬੈਠੀ ਰਹਿਣ ਦੇ ਉਹਨੂੰ, ਬੈਠੀ ਆ ਤੇ।
ਉਹ ਭਰਾ, ਆ ਵੇਖ, ਉਹਨੂੰ ਛੱਡ ਕੇ ਨਾ ਤੇ ਆ ਜੀਂ, ਉੱਥੇ ਬਵੀਂ ਨਾ ਜ਼ਿਆਦਾ ਟਾਈਮ। ਤੇ ਮੇਰੀ ਗੱਲ ਸੁਣ, ਸਵੇਰੇ ਸਵੇਰੇ ਨਾ ਤਮਾਸ਼ਾ ਨਾ ਲਾ ਕੇ ਦੱਸੋ, ਚੁੱਪ ਕਰਕੇ ਚੱਲ ਜਾ। ਤੂੰ ਹੀ ਗੱਲ ਮੰਨ ਲਾ ਮੇਰੀ।
ਤਾਂ ਹੀ ਤੇ ਹਵੇਲੀ ਆ ਗਿਆ ਵੀਰ ਜੀ, ਮੈਂ ਤੇ ਬਾਲਟੀਆਂ ਵੀ ਨਹੀਂ ਲਿਆਂਦੀਆਂ। ਮੈਂ ਕਿਹਾ ਤੁਸੀਂ ਲੈ ਹੀ ਆਉਣੀਆਂ ਵਾ। ਜੇ ਹੁਣ ਮੈਂ ਘਰ ਚੱਲ ਗਿਆ ਨਾ, ਉਹਨੇ ਫੇਰ ਘਊਂ ਘਊਂ ਕਰਨਾ ਵੀ ਤੁਸੀਂ 5 ਵਜੇ ਕਿਹਾ ਸੀ ਜਾਣਾ ਵਾ ਤੇ ਤੁਸੀਂ ਫੇਰ ਲੇਟ ਹੋ ਗਏ ਜੀ।
ਤੂੰ ਬਾਲਟੀਆਂ ਰਹਿਣ ਦੇ, ਸਾਰੇ ਕੰਮ ਮੈਂ ਆਪੇ ਕਰ ਲੂੰਗਾ, ਪਰ ਤੂੰ ਸਹੁਰੇ ਲੈ ਜਾ, ਜਾ ਚੱਲ ਜਾ।
ਚੱਲ ਵੇਖ ਲਓ ਫਿਰ, ਕਰ ਲਿਓ ਸਾਰਾ ਕੰਮ।
ਮੈਂ ਕਰ ਲੂੰਗਾ, ਜਾ ਤੂੰ। ਕੀ ਕਰੇ ਵਿਚਾਰਾ ਇਹ ਵੀ, ਕਪੱਤੋਂ ਡਰਦਾ ਨਾ ਹਵੇਲੀ ਆ ਗਿਆ ਵਾ ਵੀ ਚੱਲ 9-10 ਵੱਜ ਜਾਣਗੇ, ਫਿਰ ਮੈਂ ਚੱਲ ਜਾਊਂਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ, ਇਹ ਵੀ ਵਿਚਾਰਾ ਕੀ ਕਰੇ। ਵਾਂਢਾ ਹੁੰਦਾ ਵਾ ਬੰਦਾ, 10-11 ਵਜੇ ਚੱਲ ਜੇ, ਤੇ ਇਹ ਕਹਿੰਦੀ ਵੀ ਜਾ ਕੇ 5 ਵਜੇ ਉੱਥੇ ਬਹਿ ਜਾਈਏ। ਇਹ ਵੀ ਨਾ ਵਿਚਾਰਾ ਫਸ ਗਿਆ ਵਾ, ਕਰੇ ਤੇ ਕਰੇ ਕੀ ਹੁਣ? ਹੁਣ ਆਪਾਂ ਦਲਾਸੇ ਦਿੰਨੇ ਬਥੇਰੇ, ਸਮਝ ਨਹੀਂ ਆਉਂਦੀ ਕੁਝ ਵੀ। ਆਪਾਂ ਤਾਂ ਬਥੇਰੇ ਦਲਾਸੇ ਦਿੰਨੇ ਆ, ਪਰ ਜੋ ਤੇ ਬੀਤਦੀ ਆ ਨਾ, ਉਹ ਉਹਨੂੰ ਹੀ ਪਤਾ ਵਾ।
ਚੱਲ ਖਾਂ ਤਿਆਰ ਹੋਵਾਂ ਹੁਣ। ਵੇਖ ਲਾ ਇਹਨਾਂ ਨੂੰ ਕਦੋਂ ਦਾ ਮੈਂ ਕਿਹਾ ਵਾ ਵੀ ਗਾਂਹ ਤਿਆਰ ਹੋ ਜਾ, ਤੇ ਹੁਣ ਵੇਖ ਲਾ ਫੇਰ ਹਵੇਲੀ ਨੂੰ ਚਲ ਗਏ ਆ ਵੀ। ਕੋਈ ਨਹੀਂ, ਖਾ ਲੈਣਾ ਥਾ। ਕਿਹੜਾ ਸੂਟ ਪਾਵਾਂ? ਉਹ ਪਾ ਲਾਂ, ਇਹੋ ਹੀ ਪਾ ਲੈਨੀ ਆ, ਸੋਹਣਾ ਵਾ ਨਾਲੇ। ਹੁਣ ਮੈਂ ਨਾ ਐ ਕਿਤੇ ਸੋਹਣਾ ਜਿਹਾ ਮੇਕਅਪ ਕਰਕੇ ਨਾ ਐ ਤਿਆਰ ਹੋ ਕੇ ਜਾਣਾ ਤੇ ਇਹਨਾਂ ਨੇ ਵੇਖ ਕੇ ਉਦਾਂ ਹੀ ਸੜ ਜਾਣਾ ਵਾ। ਇਹਨਾਂ ਕਹਿਣਾ, "ਹਾਂ, ਇਹ ਰੁਪਿੰਦਰ ਵਾ?" ਇਹਨਾਂ ਦਾ ਉਦਾਂ ਹੀ ਨਹੀਂ ਪਛਾਣਨਾ ਮੈਨੂੰ। ਮੈਂ ਤਿਆਰ ਹੁੰਨੀ ਆ।
ਸੋਹਣੇ ਬੜੇ ਲੱਗਣ ਦੇ ਆ ਤੇ ਵੇ ਮੰਮੀ ਨੇ ਕਹਿਣਾ ਵਾ ਵੀ ਉਹ ਤੇ ਮੇਰੀ ਕੁੜੀ ਹੈ ਹੀ ਨਹੀਂ ਆ, ਇਹ ਕਿਹਨਾਂ ਦੀ ਕੁੜੀ ਹੈਗੀ, ਇੰਨਾ ਟੌਰ ਕੱਢਿਆ ਵਾ। ਪਛਾਣਨਾ ਨਹੀਂ ਉਹਨੇ ਵੇਖੀ ਮੈਨੂੰ। ਆਹ ਪਾ ਲੈਂਦੀ ਹਾਂ। ਹਾਏ ਹਾਏ, ਆਹ ਤੇ ਏਦਾਂ ਗਲੇ ਨੂੰ ਜਿੱਦਾਂ ਫਾਹ ਆ ਗਿਆ ਹੁੰਦਾ ਵਾ, ਏਦਾਂ ਲੱਗਣ ਦਿਆ ਵਾ। ਪਰ ਜਾਣਾ ਮੈਂ ਟੌਰ ਕੱਢ ਕੇ, ਭਾਵੇਂ ਮੈਂ ਮੁੜਕੋ ਮੁੜਕੀ ਹੋ ਜਾ, ਭਾਵੇਂ ਜਿੱਦਾਂ ਮਰਜ਼ੀ ਆ। ਸਾਹ ਹੀ ਨਾ ਘੁੱਟਿਆ ਜਾਏ ਕਿਤੇ। ਹੋਰ ਘੁੱਟ ਲੈਣੀ ਮਾੜਾ ਜਿਹਾ। ਹੁਣ ਟੌਰ ਬਣਿਆ ਈ। ਇਹਨਾਂ ਤੇ ਤੁਰਿਆ ਹੀ ਨਹੀਂ ਜਾਣ ਡਿਆ ਤੇ ਪਹਿਲਾਂ ਐਡੀਆਂ ਐਡੀਆਂ ਉੱਚੀਆਂ ਲੱਲੀਆਂ ਵਾ। ਤੁਸੀਂ ਮਾਸਾ ਨਿੱਕੀਆਂ ਹੀ ਲੱਲੋ ਕਿਤੇ। ਦੱਸ ਉੱਥੇ ਚੜ੍ਹ ਮੈਂ ਉਹ ਉੱਤੇ ਚੜ੍ਹ ਕੇ ਤੇ ਦੱਸ ਮੈਂ ਅੰਬ ਤੋੜਨੇ ਸੀ ਵੀ ਤੁਸੀਂ ਐਡੀਆਂ ਐਡੀਆਂ ਉੱਚੀਆਂ ਤੇ ਲੱਲੀਆਂ ਤੇ ਮਾਸਾ ਬੰਦਾ ਨਿੱਕੀਆਂ ਲੱਲੇ। ਨਾ ਨਾ ਮੈਂ ਤੁਰਨ ਦੀ ਜਾਚ ਆਉਂਦੀ ਤੇ ਨਾ।
ਲੈ ਹਾਂ, ਅੱਜ ਤੇ ਮੈਡਮ ਬੜੀ ਸੋਹਣੀ ਲੱਗਣ ਡਈ ਆ। ਅੱਜ ਪੇਕੇ ਜਾਣਾ ਤਾਂ ਕਰਕੇ।
ਆਹੋ ਵੇ ਦੀਦੀ, ਵਾਂਢੇ ਜਾਣਾ, ਹਾਲੇ ਤੱਕ ਤੇ ਹਵੇਲੀਓਂ ਹੀ ਨਹੀਂ ਆਏ ਤੇ।
ਤੂੰ ਤੇ ਜਾਣ ਕੇ ਸਵਖਤੇ ਤਿਆਰ ਹੋ ਕੇ ਬਹਿ ਗਈ ਆ। ਤੈਨੂੰ ਮੈਂ
ਤੇ ਦੀਦੀ, ਸਵਖਤੇ ਫਿਰ ਹੁਣ ਉਹ ਟਾਈਮ ਵੀ ਹਾਂ ਉਤੋਂ 5 ਵਜੇ ਕਰਦੇ ਕਰਦੇ ਤੂੰ ਤੋਂ ਵੇਲਾ ਹੋ ਕੇ 8 ਵਜੇ ਚੱਲੇ ਆ ਵੀ।
ਲੈ, ਉਹਨੇ ਵੀ ਕੋਈ ਨਾ ਕੋਈ ਕੰਮ ਕਰਨਾ ਹੁੰਦਾ ਵਾ, ਕੰਮ ਕਰਕੇ ਫੇਰ ਹੀ ਜਾਣਾ ਸੀ ਵਿਹਲਾ ਹੋ ਕੇ। ਚੱਲ ਕੋਈ ਗੱਲ ਨਹੀਂ, ਆ ਜਾਂਦਾ ਵਾ, ਕੀਤਾ ਫੋਨ।
ਚੱਲ ਤੂੰ ਆ ਦੱਸ, ਸੋਹਣੀ ਲੱਗਣ ਡਈ ਆ? ਸੈੱਟ ਸੂਟ ਸੋਹਣਾ ਲੱਗਾ?
ਰੁਪਿੰਦਰ, ਸੋਹਣੀ ਤੇ ਬੜੀ ਲੱਗਣ ਡਈ ਆ, ਨਾਲੇ ਇਹ ਤੋਂ ਭਾਰਾ ਨਹੀਂ ਹੈਗਾ ਹੋਰ ਕੋਈ? ਉਹ ਪਾ ਲਾ, ਇਹ ਹੌਲਾ ਜਿਹਾ ਵਾ।
ਦੀਦੀ, ਮੇਰੇ ਕੋਲ ਤੇ ਇਹੋ ਹੀ ਆ, ਜੇ ਤੇਰੇ ਕੋਲ ਕੋਈ ਭਾਰਾ ਹੈਗਾ ਤੇ ਦੇ ਦੇ ਹਾਂ ਵੇਲਾ। ਤੈਨੂੰ ਮੈਂ ਦੇ ਦੂੰਗੀ ਵਾਂਢਿਓਂ ਆਣ ਕੇ, ਮੈਂ ਕਿਹੜਾ ਰੱਖ ਲੈਣਾ ਵਾ।
ਮੈਂ ਸੈੱਟ ਪਾਉਂਦੀ ਨਹੀਂ ਆ। ਨਾਲੇ ਨਾ ਫੁੱਲ ਲਾਇਆ ਵਾ ਨਾ, ਫੁੱਲ ਬੜਾ ਸੋਹਣਾ ਲੱਗਣ ਡਿਆ, ਮੈਨੂੰ ਵੀ ਲਿਆ ਦੀ ਹਾਂ, ਕਿੱਥੋਂ ਲਿਆਂਦਾ
ਪਾਉਂਦੀ ਆ, ਤੂੰ ਝੂਠ ਬੋਲਦੀ ਆ। ਜਾ ਠਾਂ, ਏਦਾਂ ਮਜ਼ਾਕ ਨਾ ਕਰਿਆ ਕਰ ਫਿਰ ਮੈਨੂੰ ਐਵੇਂ ਹੀ।
ਮੈਂ ਮਜ਼ਾਕ ਨਹੀਂ ਕਰਨ ਡਈ, ਮੇਰਾ ਵੀ ਜੂੜਾ ਕਰਕੇ ਦਈਂ ਹਾਂ, ਕਿੰਨਾ ਸੋਹਣਾ ਜੂੜਾ ਕੀਤਾ ਇਹਨੇ।
ਜੇ ਸੈੱਟ ਮੰਗ ਲਿਆ ਤੇ ਮੇਰੇ ਕੋਲ ਨਹੀਂ ਹੈਗਾ। ਤੂੰ ਭਲਾ ਪਾ ਕੇ ਨੀ ਜਾਂਦੀ ਜਦੋਂ ਵਾਂਢੇ ਜਾਂਦੀ?
ਜਾ ਮੇਰੀ ਅਲਮਾਰੀ ਫੋਲ ਲਾ, ਜੇ ਤੈਨੂੰ ਸੈੱਟ ਲੱਭਦਾ ਨਾ ਤੇ ਪਾ ਕੇ ਲੈ ਜੀਂ।
ਚੱਲ ਕੋਈ ਨਹੀਂ ਭਰਾ, ਕੋਈ ਨਹੀਂ, ਅਸੀਂ ਵੀ ਇਦਾਂ ਹੀ ਕਿਹਾ ਕਰਾਂਗੇ ਕਿ ਸਾਡੇ ਕੋਲ ਵੀ ਨਹੀਂ ਹੈਗਾ, ਵੇਖੀਂ।
ਕੋਈ ਗੱਲ
ਜੇ ਤੂੰ ਚਲਾਕ ਵਾ ਤੇ ਮੈਂ ਵੀ ਤੇਰੇ ਤੋਂ ਵੱਧ ਚਲਾਕ ਵਾਂ, ਇਹ ਨਾ ਸੋਚੀਂ। ਚੱਲ ਕੋਈ ਨਹੀਂ ਆ, ਉਦਾਂ ਉਹ ਕਹਿੰਦੇ ਨਹੀਂ ਹੁੰਦੇ ਵੀ ਉਹ ਇਹ 12 ਥਾਲੀ ਤੇ ਇੱਕ 13 ਥਾਲੀ ਕਹਿੰਦੇ ਨਾ, ਤੇ ਮੈਂ 13 ਥਾਲੀ ਹੀ ਵੇਖੀ ਆ ਕਿੱਦਾਂ ਤੇਰੀ ਨੇਰੀ ਲਿਆਉਂਦੀ। ਉਦਾਂ ਤਾਂ ਹਾਲੇ ਮੈਂ ਗੱਲ ਨਹੀਂ ਕਰਦੀ ਵੀ ਚੱਲ ਕੋਈ ਗੱਲ ਨਹੀਂ, ਮੇਰੀ ਦੀਦੀ ਆ, ਮੇਰੀ ਦੀਦੀ ਆ, ਤੇ ਦੀਦੀ ਫਿਰ ਇਦਾਂ ਕਰਦੀ ਆ। ਐਵੇਂ ਭੂਏ ਨਾ ਚੜ ਕੇ ਦੱਸਿਆ ਕਰ ਵੀ ਫਿਰ ਇਦਾਂ ਜੇ ਰੁਪਿੰਦਰ ਇਦਾਂ ਕਰਦੀ ਆ ਤੇ ਮੈਂ ਤੈਨੂੰ ਸੋ ਲਿਹਾਜ਼ ਬੜਾ ਕਰਦੀ ਆ ਮੈਂ ਤੇਰਾ।
ਉਹ ਭੈਣਾ, ਮੈਂ ਤੇ ਤੇਰੇ ਕੋਲ ਡਰਦੀ ਆ, ਤੈਨੂੰ ਤੇ ਮੈਂ ਡਰਦੀ ਨਹੀਂ ਕੁਛ ਕਹਿੰਦੀ। ਚੱਲ ਕੋਈ ਗੱਲ ਨਹੀਂ, ਬੜੀ ਸੋਹਣੀ ਲੱਗਣ ਡਈ ਆ। ਚੱਲ ਐਨਕਾਂ ਲਾ ਕੇ ਤੇ ਬਹਿ ਜਾ, ਆਉਂਦਾ ਹੋਣਾ ਲਵਲੀ।